ਆਜੋ ਵੱਡੀ ਗਿਣਤੀ ਦੇ ਵਿੱਚ ਤਿਆਗ ਤੋਂ ਕਰਦੇ ਕੰਮ ਜਦੋਂ ਸੀ ਇਸ ਜਹਾਨ ਤੋਂ ਤੁਰ ਬਿਨਾਂ ਭੈਣੋ ਇਹ ਕੰਮ ਉਦੋਂ ਵੀ ਆਪੇ ਹੋ ਜਾਣੇ ਆ ਤੇ ਆਜੋ ਘਰ ਦੇ ਕੰਮ ਛੱਡ ਕੇ ਇਹ ਕੰਮ ਆਪੇ ਹੁੰਦੇ ਰਹਿਣਗੇ ਆਜੋ ਕਿਸਾਨ ਵੀਰੋ ਉਹ ਤੁਹਾਡਾ ਕੀਮਤੀ ਹੀਰਾ ਤੁਹਾਡੇ ਹੱਕਾਂ ਦੀ ਲੜਾਈ ਲੜਨ ਵਾਲਾ ਫੁੱਡੀਆਂ ਫਸਲਾਂ ਨਸਲਾਂ ਦੀ ਲੜਾਈ ਲੜਨ ਵਾਲਾ ਅੱਜ ਜਿਹੜੀ ਡਰੀ ਹੋਈ ਸਿਰਫ ਸੈਂਟਰ ਦੀ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੂੰ ਹੁਕਮ ਦੇ ਕੇ ਸਾਡਾ ਜਿਹੜਾ ਸੂਬੇ ਸੂਬੇ ਦਾ ਜਿਹੜਾ ਸਾਡੇ ਦਾ ਮੁੱਖ ਮੰਤਰੀ ਹੈ ਉਹ ਚਰਨਾਂ 'ਚ ਡਿੱਗਦਾ ਜਾ ਕੇ ਪੈਰੀਂ ਹੱਥ ਲਾਉਂਦਾ ਸੈਂਟਰ ਸਰਕਾਰ ਦੇ ਪੈਰਾਂ 'ਚ ਡਿੱਗਦਾ ਜਾ ਕੇ ਐਡੀ ਘਟਿਆ ਹਰਕਤ ਕੀਤੀ ਐ ਜਿਹੜਾ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਲਿਆ ਕੇ ਸਾਡੇ ਸੂਬੇ ਦੇ ਪ੍ਰਧਾਨ ਨੂੰ ਚੱਕਿਆ ਗਿਆ ਇਹ ਅਸੀਂ ਹਰ ਕਿਸ ਮੰਨਜ਼ੂਰ ਨਹੀਂ ਕਰਦੇ ਅਸੀਂ ਹੋਰ ਵੀ ਸਾਡੇ ਜਿਹੜੇ ਆਗੂ ਐ ਉਹ ਮਰਨ ਵਰਤ ਤੇ ਬੈਠਾਂਗੇ ਅਸੀਂ ਉਹਨਾਂ ਦੇ ਬਰੋਬਰ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਆਜੋ ਲੜ ਹੁਣ ਆ ਟਾਈਮ ਐ ਲੜਨ ਦਾ ਏਦੂ ਪਿੱਛੇ ਆਇਓ ਚਾਹੇ ਨਾ ਆਇਓ ਕੋਈ ਫਾਇਦਾ ਨਹੀਂ ਕੋਹੇ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਰੀ ਬਾਡਰ ਤੇ ਮੋਰਚੇ ਦੇ ਵਿੱਚ ਪਹੁੰਚੋ ਅਗਲਾ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ ਪ੍ਰੋਗਰਾਮ ਚੱਲਣਾ ਹੈ ਹਰ ਹਾਲਤ ਦੇ ਵਿੱਚ ਲੋੜ ਪਈ ਕੋਈ ਹੋਰ ਵੀ ਪ੍ਰੋਗਰਾਮ ਦਿੱਤਾ ਜਾ ਸਕਦਾ ਸੋ ਪੰਜਾਬ ਦੇ ਲੋਕਾਂ ਨੂੰ ਹਰਿਆਣੇ ਦੇ ਲੋਕਾਂ ਨੂੰ ਬੇਨਤੀ ਹੈ ਕਿ ਤੁਰੰਤ ਉੱਠ ਕੇ ਘਰਾਂ ਦੇ ਵਿੱਚੋਂ ਖਰੋਰੀ ਬਾਡਰ ਤੇ ਮੋਰਚੇ ਦੇ ਵਿੱਚ ਪਹੁੰਚੋ ਮੈਂ ਬੇਨਤੀ ਕਰੂੰਗਾ ਪੰਜਾਬ ਦੇ ਸੂਬਾ ਚਰਨ ਸਿਕੰਦਰ ਬੀਕੇ ਜੀ ਇੱਕ ਦਾ ਸਿੱਧੂ ਪਰ ਸਰਦਾਰ ਕਾਕਾ ਸਿੰਘ ਜੀ ਕੋਟੜਾ ਉਹ ਤੁਹਾਡੇ ਨਾਲ ਗੱਲਬਾਤ ਸੰਜੀ ਕਰਦੇ ਆ ਉਹ ਆਏ ਗੁਰੂ ਜੀ ਦਾ ਖਾਲਸਾ ਸ੍ਰੀ ਵਹਿਗੂਰ ਜੀ ਕੀ ਫਤਿਹ ਉਹ ਸਮਾਂ ਲਖੀ ਤਗਰੀਬ ਦਾ ਸਭੇ ਤੇ ਆਪਾਂ ਕਹਿੰਦੇ ਹੁੰਦੇ ਸੀ ਵੀ ਸਰਕਾਰਾਂ ਸਾਵਾ ਬੋਲ ਸਕਦੀਆਂ ਨੇ ਚੌਕ ਰਹਿਣ ਦੀ ਲੋੜ ਐ ਤਾਂ ਆਪਾਂ ਸਾਹਮਣੇ ਅੱਖੀਂ ਵੇਖ ਲਿਆ ਸਭ ਨੇ ਤੁਸੀਂ ਸੋਚਿਆ ਕਿ ਇਹਨਾਂ ਬੱਚੇ ਦੇ ਨਾਂ ਲਵਾ ਦਾਂਗੇ ਕੱਲ ਨੂੰ ਪਤਾ ਨਹੀਂ ਕੀ ਹੋਣਾ ਹੈ ਕਿ ਇਹ ਜਿਹੇ ਹਾਲਾਤ ਬਣਨੇ ਨੇ ਤਾਂ ਉਹਨਾਂ ਨੇ ਸੋਚਿਆ ਕਿ ਮੇਥੋਂ ਮੰਗਰੋਂ ਕੋਈ ਸਵਾਲ ਨਾ ਖੜਾ ਹੋ ਜੇ ਸਾਢੇ 3 ਵਜੇ ਦਾ ਰਾਤ ਦਾ ਸਵੇਰ ਦਾ ਟਾਈਮ ਐ ਅਸੀਂ ਖਨੌਰੀ ਬਾਡਰ ਦੀ ਸਟੇਜ ਇਸ ਟਾਈਮ ਤੇ ਚਲਾ ਕੇ ਅਸੀਂ ਪੰਜਾਬ ਤੇ ਹਰਿਆਣਾ ਦੇ ਲੋਕਾਂ ਨੂੰ ਬੇਨਤੀ ਕਰਦੇ ਆਂ ਕਿ ਘਰ ਘਰਾਂ ਦੇ ਵਿੱਚ ਨਾ ਬੈਠੋ ਸਮੇਤ ਪਰਿਵਾਰ ਸਾਡੀਆਂ ਬੀਬੀਆਂ ਭੈਣਾਂ ਸਾਡਾ ਹਰ ਕਿਸਾਨ ਹਰ ਨੌਜਵਾਨ ਸਾਡਾ ਕੰਤ ਜਲਦੀ ਤੋਂ ਜਲਦੀ ਉੱਠੋ ਘਰਾਂ ਦੇ ਵਿੱਚ ਖਨੌਰੀ ਬਾਡਰ ਤੇ ਮੋਰਚੇ ਦੇ ਵਿੱਚ ਪਹੁੰਚੋ ਅਗਲਾ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ ਪ੍ਰੋਗਰਾਮ ਚੱਲਣਾ ਹੈ ਹਰ ਹਾਲ ਦੇ ਵਿੱਚ ਲੋੜ ਪਈ ਕਈ ਹੋਰ ਵੀ ਪ੍ਰੋਗਰਾਮ ਦਿੱਤਾ ਜਾ ਸਕਦਾ ਸੋ ਪੰਜਾਬ ਦੇ ਲੋਕਾਂ ਨੂੰ ਹਰਿਆਣਾ ਦੇ ਲੋਕਾਂ ਨੂੰ ਬੇਨਤੀ ਹੈ ਕਿ ਤੁਰੰਤ ਉੱਠ ਕੇ ਘਰਾਂ ਦੇ ਵਿੱਚੋਂ ਖਨੋਰੀ ਬਾਡਰ ਤੇ ਮੋਰਤੇ ਦੇ ਵਿੱਚ ਪਹੁੰਚੋ ਤਾ ਇਸ ਕਰਕੇ ਆਪਾਂ ਜਾਣਦੇ ਜਿਹੜਾ ਲੜਾਈ ਹੈ ਆਰ ਤੇ ਪਾਰਦੀ ਹੈ ਸਰਕਾਰ ਭੁਲੇਖੇ ਚ ਨਾ ਰਹੇ ਕੋਈ ਗੱਲ ਨਹੀਂ ਡੱਲੇਵਾਲ ਸਾਹਿਬ ਨੇ ਤਾਂ ਮਰਰ ਵਰ ਤੇ ਬੈਠਣਾ ਸੀਗਾ ਅੱਜ ਨਹੀਂ ਤਾਂ ਕੱਲ ਨਹੀਂ ਤੁਸੀਂ ਆਪ ਦਾ ਜਿਹੜਾ ਜੋਰ ਲਾਉਣਾ ਹੈ ਲਾ ਲਓ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ ਹੋਰ ਚੜਾ ਲਓ ਫੋਰਸ ਨਹੀਂ ਚੜਾਉਣੀ ਹੈ ਤਾਂ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਦੋਨੇ ਫੋਰਮਨ ਦੇ ਆਗੂ ਲੀਡਰਸ਼ਿਪ ਹੈ ਤਾਂ ਦਾ ਜਿਹੜੇ ਵਰਕਰ ਹੈ ਪੂਰੇ ਧਿਆਨ ਚ ਜਾਗ ਤੇ ਚ ਰਹਿ ਕੇ ਘਬਰਾਹਟ ਚ ਨਹੀਂ ਆਉਣਾ ਕਿਸੇ ਨੇ ਆਪਾਂ ਜਾਂ ਤੇ ਜ ਰਹਿ ਕੇ ਮੀਟਿੰਗ ਕਰਕੇ ਜੋ ਫੈਸਲੇ ਕਰਾਂਗੇ ਸਖਤ ਕਰਾਂਗੇ ਐਦੂ ਵੀ ਸਖਤ ਕਰਾਂਗੇ ਪਰ ਸਾਡੀ ਜਿਹੜੀ ਅੱਜ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਇਹਨਾਂ ਦੀਆਂ ਭਾਵੂ ਕੋਈ ਹੱਦਾ ਨਹੀਂ ਇਹਨਾਂ ਦਾ ਕੋਈ ਟਾਈਮ ਨਹੀਂ ਇਹਨਾਂ ਦਾ ਕੋਈ ਸਮਾਂ ਨਹੀਂ ਆਪ ਆ ਨੂੰ ਵੰਡ ਕੇ ਪਾੜ ਕੇ ਆ ਹਰਿਆਣੇ ਦੀ ਹੱਦ ਆ ਰਾਜਸਥਾਨ ਦੀ ਹੱਦ ਆ ਆ ਦੋਨੇ ਤਿੰਨੇ ਸਟੇਟਾਂ ਦੀਆਂ ਸਰਕਾਰਾਂ ਰਾਖੇ ਇਧਰ ਦੀ ਜਿਹੜਾ ਆ ਕੇ ਖੇਤਾ ਵਿੱਚ ਦੀ 2-300 ਬੰਦਾ ਪੁਲਿਸ ਦਾ ਆਪਣੇ ਇੱਕੇ ਦਮ ਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ ਉਹਨਾਂ ਨੂੰ ਦੱਬ ਲੈਣਾ ਬੋਲਣ ਵੀ ਨਹੀਂ ਦਿੱਤਾ ਪਰ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਦੀ 19 ਥੋੜੀ ਐ ਤਾਂ ਆਪਾਂ ਜਿੰਨੇ ਵੀ ਕਿਸਾਨ ਇੱਥੇ ਆਏ ਆ ਆਪਾਂ ਜਾਬਤੇ 'ਚ ਰਹਿ ਕੇ ਫੈਸਲਾ ਦੇਵਾਂਗੇ ਆਪਾਂ ਜੋ ਪ੍ਰੋਗਰਾਮ ਹੈ ਕੋਈ ਗੱਲ ਨਹੀਂ ਸਾਡਾ ਏਕਾਗੂ ਪੁਲਿਸ ਨੇ ਚੱਕਿਆ ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਤ ਦੀ ਉਹ ਹਰ ਹਰ ਚਲਾਵਾਂਗੇ ਪਰ ਭਰਾਵੋ ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਖਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੇਦੇ ਤਾਂ ਆਪਾਂ ਨੂੰ ਹੁਣ ਜਾਤ ਤੇ ਰਹਿ ਕੇ ਜਿੰਨੇ ਵੀ ਚਲਾਵਾਂਗੇ ਤਾਂ ਫੋਰਸ ਨੂੰ ਵੀ ਚੇਤਾਵਨੀ ਹੈ ਹੁਣ ਜਿੰਨੇ ਤੇ ਸਾਡੇ ਤੇ ਰਹੇ ਨੇ ਥੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ ਤਾਂ ਜਿੰਨੇ ਵੀ ਆਪਣੇ ਲੀਡਰਸ਼ਿਪ ਹੈ ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ ਚੋਂ ਜਿੰਨੇ ਸੁਨੇਹੇ ਲੱਗ ਰਹੇ ਆ ਲੋਕ ਉੱਠ ਕੇ ਆ ਰਹੇ ਆ ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ ਬਧਾਈ ਦੇ ਪਾਤਰੋਂ ਤਾਂ ਆਪਾਂ ਫੈਸਲਾ ਕਰਾਂਗੇ ਘਬਰਾੜਦੇ ਨਹੀਂ ਹੋਣਾ ਆਪਣਾ ਸਾਰਾ ਮੋਰਚਾ ਜਿਹੜੀਆਂ ਟਰਾਲੀਆਂ ਪੰਜ 10 ਜਣੇ ਬੰਦੇ ਉਧਰ ਪਹਿਰਾ ਦਿਓ ਜਿੰਨੇ ਵੀ ਰਸਤੇ ਆ ਇੱਧਰ ਵੀ ਪਹਿਰਾ ਦਿਓ ਇੱਧਰ ਜਿਹੜਾ ਸਾਰਾ ਸਾਡਾ ਸਟੇਜ ਜਿਹੜੀ ਬੰਦੇ ਵਰਕਰ ਬੈਠੇ ਆ ਇਹਨੂੰ ਜਾਗ ਤੇ ਰਹ ਕੇ ਕੌਣ ਕਿਹਦਾ ਕੋਈ ਯਕੀਨੀ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਹਨ ਹੋਰ ਫੋਰਸ ਆ ਸਕਦੀ ਹੈ ਤਾਂ ਆਪਾਂ ਨੂੰ ਘਰਾੜ ਦੇ ਨੂੰ ਜਾਪ ਤੇ ਰਹਿ ਕੇ ਜਿਹੜੇ ਰਸਤੇ ਆ ਆਹ ਰਸਤੇ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ ਉਧਰ ਲਾ ਕੇ ਸਾਰਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ ਆਪਣੀ ਨਹੀਂ ਤਾਂ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ ਪਹਿਲੀ ਵਾਰ ਦੇਖਿਆ ਕਿ ਸੁੱਤੇ ਪੇ ਬੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ ਬੋਲਣ ਵੀ ਨਹੀਂ ਦੇਣਾ ਕਿਸੇ ਨੂੰ ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਇਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ ਸਮਾਨ ਲੈ ਕੇ ਜਾਣਾ ਚੱਕ ਕੇ ਜਿਵੇਂ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਜਿਹੜੇ ਆਪਾਂ ਬਹੁਤ ਵੱਡੇ ਗਨਾਹਦਾਰ ਹੁੰਨੇ ਆ ਤਾਂ ਇਹ ਆ ਕੇ ਧਾਬਾ ਬੋਲ ਕੇ ਜਿਵੇਂ ਆਪਣੇ ਡਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ ਤਾਂ ਆਪਾਂ ਕੋਈ ਗੱਲ ਨਹੀਂ ਜਾਬਤ ਜਰੇ ਕੇ ਮੈਂ ਫੇਰ ਅਪੀਲ ਕਰਦਾ ਸਰਕਾਰਾਂ ਘਬਰਾਟ ਚ ਲੈ ਕੇ ਆਉਂਦੀਆਂ ਹੁੰਦੀਆਂ ਨੇ ਆਪਾਂ ਨਹੀਂ ਘਬਰਾਟ ਚ ਆਉਣਾ ਹਰ ਹਾਲਤ ਜਿੱਤਾਂਗੇ ਹਰ ਹਾਲਤ ਜਿਹੜੀ ਲੜੀ ਐ ਉਹਨੂੰ ਤੋੜਾਂਗੇ ਤਾਂ ਹੁਣ ਆਪਾਂ ਦੀ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਐ ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਬਈ ਯਾਰ ਆਏ ਨਹੀਂ ਹੋਣਾ ਕੁਝ ਮਰਬਰਤ ਨਾਲ ਨਹੀਂ ਹੋਣਾ ਕੁਝ ਪ੍ਰਾਪੂ ਕਿੰਨੀਆਂ ਪਾ ਰੇਲਾ ਰੋਕੀਆਂ ਕਿੰਨੇ ਰੋਡ ਜਾਮ ਕੀਤੇ ਐ ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਹੈ ਕਿਸੇ ਹਾਲਤ ਨਹੀਂ ਆਪਾਂ ਫਿਰ ਹੋਣ ਦੇਵਾਂਗੇ ਭਾਵੇਂ ਮਰ ਜਾਾਂਗੇ ਇੱਥੋਂ ਇੱਥੇ ਬੈਠੇ ਤਾਂ ਆਪਾਂ ਜਿਹੜਾ ਲੜੀ ਹੈ ਉਹ ਹਰ ਹਾਲਤ ਆ ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਹੋਇਆ ਹਰ ਹਾਲਤ 12 ਵਜੇ ਸਟੇ ਚਲਾ ਕੇ ਮਰ ਵਰਤੇ ਬੈਠਾਂਗੇ ਬੋਲੇ ਦੀ ਗੰਤੀ ਦੇ ਵਿੱਚ ਤਿਆਗ ਤੋਂ ਕਰਦੇ ਕੰਮ ਜਦੋਂ ਸੀ ਇਸ ਜਹਾਨ ਤੋਂ ਤੁਰ ਗਿਨਾ ਭੈਣੋ ਇਹ ਕੰਮ ਉਦੋਂ ਵੀ ਮੁਕ ਆਪੇ ਹੋ ਜਾਣੇ ਆ ਤੇ ਆ ਜੋ ਕਰਦੇ ਕੰਮ ਛੱਡ ਕੇ ਇਹ ਕੰਮ ਆਪੇ ਹੁੰਦੇ ਰਹਿਣਗੇ ਆ ਜੋ ਕਿਸਾਨ ਵੀਰੋ ਉਹ ਤੁਹਾਡਾ ਕੀਮਤੀ ਹੀਰਾ ਤੁਹਾਡੇ ਹੱਕਾਂ ਦੀ ਲੜਾਈ ਲੜਨ ਵਾਲਾ ਫਸਲਾਂ ਨਸਲਾਂ ਦੀ ਲੜਾਈ ਲੜਨ ਵਾਲਾ ਅੱਜ ਜਿਹੜੀ ਡਰੀ ਹੋਈ ਸਰਕੈਂਟਰ ਦੀ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੂੰ ਹੁਕਮ ਦੇ ਕੇ ਸਾਡਾ ਜਿਹੜਾ ਸੂਬੇ ਸੂਬੇ ਦਾ ਜਿਹੜਾ ਸਾਡੇ ਦਾ ਮੁੱਖ ਮੰਤਰੀ ਹੈ ਉਹ ਚਰਨਾਂ 'ਚ ਡਿੱਗਦਾ ਜਾ ਕੇ ਪੈਰੀਂ ਹੱਥ ਲਾਉਂਦਾ ਸੈਂਟਰ ਸਰਕਾਰ ਦੇ ਪੈਰਾਂ 'ਚ ਡਿੱਗਦਾ ਜਾ ਕੇ ਐਡੀ ਘਟਿਆ ਹਰਕਤ ਕੀਤੀ ਹੈ ਜਿਹੜਾ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਲਿਆ ਕੇ ਸਾਡੇ ਸੂਬੇ ਦੇ ਪ੍ਰਧਾਨ ਨੂੰ ਚੱਕਿਆ ਗਿਆ ਇਹ ਅਸੀਂ ਹਰ ਕਿਸ ਮੰਨਜ਼ੂਰ ਨਹੀਂ ਕਰਦੇ ਅਸੀਂ ਹੋਰ ਵੀ ਸਾਡੇ ਜਿਹੜੇ ਆਗੂ ਹੈ ਉਹ ਮਰਨ ਵਰਤ ਤੇ ਬੈਠਾਂਗੇ ਅਸੀਂ ਉਹਨਾਂ ਦੇ ਬਰੋਬਰ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਆਜੋ ਲੜ ਹੁਣ ਆ ਟਾਈਮ ਹੈ ਲੜਨ ਦਾ ਐਦੂ ਪਿੱਛੋਂ ਆਇਓ ਜੇ ਨਾ ਆਇਓ ਕੋਈ ਫਾਇਦਾ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ